ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਮਾਛੀਵਾੜਾ ਸਾਹਿਬ ਦੀ ਧਰਤੀ ਤੇ ਆਉਣ ਦੀ ਸਾਲਾਨਾ ਯਾਦ ਨੂੰ ਮੁੱਖ ਰੱਖਦੇ ਆ ਸਾਲਾਨਾ ਸਭਾ ਮਿਤੀ 22, 23, 24 ਦਸੰਬਰ, 8, 9 ਤੇ 10 ਪੋਹ ਨੂੰ ਮਨਾਈ ਜਾ ਰਹੀ ਹੈ। ਸੋ ਇਸ ਦੇ ਸੰਬੰਧ ਵਿੱਚ 21 ਦਸੰਬਰ ਨੂੰ, ਜੋ ਦਿਨ ਐਤਵਾਰ ਨੂੰ, ਸਵੇਰੇ 10 ਵਜੇ ਤੋਂ ਸ਼ਾਮੀ 5 ਵਜੇ ਤੱਕ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਵਿਖੇ ਗੱਤਕੇ ਦੇ ਮੁਕਾਬਲੇ ਹੋ ਰਹੇ ਹਨ ਤੇ 22 ਦਸੰਬਰ ਨੂੰ ਗੁਰਦੁਆਰਾ ਸ੍ਰੀ ਝਾੜ ਸਾਹਿਬ ਤੋਂ ਸਵੇਰੇ 9 ਵਜੇ ਨਗਰ ਕੀਰਤਨ ਆਰੰਭ ਹੋਵੇਗਾ, ਜੋ ਵੱਖ-ਵੱਖ ਪੜਾਵਾਂ ਦੇ ਵਿੱਚੋਂ ਹੁੰਦਾ ਹੋਇਆ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਸੰਪੂਰਨ ਹੋਵੇਗਾ। 23 ਦਸੰਬਰ ਸਵੇਰੇ 10 ਵਜੇ ਗੁਰਦੁਆਰਾ ਸਾਹਿਬ ਵਿਖੇ ਦੀਵਾਨ ਹਾਲ ਦੇ ਅੰਦਰ ਦੀਵਾਨ ਆਰੰਭ ਹੋਣਗੇ, ਜੋ ਸਾਰਾ ਦਿਨ ਸਾਰੀ ਰਾਤ ਚੱਲਣਗੇ। ਔਰ ਇਸੇ ਲੜੀ ਦੇ ਤਹਿਤ 23 ਦਸੰਬਰ ਰਾਤ ਨੂੰ 6 ਤੋਂ 10 ਵਜੇ ਤੱਕ ਇੱਕ ਵਿਸ਼ੇਸ਼ ਗੁਰਮਤਿ ਸਮਾਗਮ ਸਫਰੇ ਸਿਦਕ ਦੇ ਤਹਿਤ ਪੰਥ ਪ੍ਰਸਿੱਧ ਕੀਰਤਨੀ ਜਥੇ ਪਹੁੰਚਣਗੇ ਔਰ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ, ਪੰਥ ਪ੍ਰਸਿੱਧ ਕਥਾਵਾਚਕ, ਉਹ ਵੀ ਹਾਜ਼ਰੀ ਭਰਨਗੇ। ਇਸੇ ਤਰ੍ਹਾਂ 24 ਦਸੰਬਰ ਨੂੰ ਫਿਰ ਸਵੇਰੇ 10 ਵਜੇ ਦੇ ਕਰੀਬ ਨਗਰ ਕੀਰਤਨ ਜਿਹੜਾ ਉਹ ਆਰੰਭ ਹੋਵੇਗਾ ਜੀ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਤੇ ਸ਼ਹਿਰ ਦੇ ਵੱਖ-ਵੱਖ ਗੁਰਧਾਮਾਂ ਦੇ ਵਿੱਚੋਂ ਹੁੰਦਾ ਹੋਇਆ ਵਾਪਸ ਉਹਦੀ ਸ਼ਾਮ ਨੂੰ ਸਮਾਪਤੀ ਹੋਵੇਗੀ। ਔਰ 24 ਦਸੰਬਰ ਨੂੰ ਸ਼ਾਮ ਨੂੰ ਹੀ ਗੁਰਦੁਆਰਾ ਗਨੀ ਖਾਂ ਨਬੀ ਖਾਂ ਵਿਖੇ ਸਫਰੇ ਸਦਕ ਦਾ ਦੂਸਰਾ ਪੜਾਅ ਹੋਵੇਗਾ, ਜਿਹਦੇ ਵਿੱਚ Darbar Sahib ਤੋਂ ਕੀਰਤਨੀ ਜਥੇ, ਪੰਥ ਪ੍ਰਸਿੱਧ ਕੀਰਤਨੀ ਜਥੇ ਤੇ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਉਚੇਚੇ ਤੌਰ ਤੇ ਪਹੁੰਚਣਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਇਹਨਾਂ ਸਾਰੇ ਸਮਾਗਮਾਂ ਦੇ ਵਿੱਚ, ਨਗਰ ਕੀਰਤਨਾਂ ਦੇ ਵਿੱਚ ਆਪ ਜੀਆਂ ਨੇ ਵੱਧ ਚੜ੍ਹ ਕੇ ਪਰਿਵਾਰਾਂ ਸਮੇਤ ਹਾਜ਼ਰੀਆਂ ਭਰਨੀਆਂ ਨੇ। ਤੇ ਉੱਥੇ ਅਸੀਂ ਇਹ ਵੀ ਬੇਨਤੀ ਕਰਨੀ ਚਾਹਾਂਗੇ ਵੀ ਇਹ ਸਾਲਾਨਾ ਸਭਾ ਨੂੰ ਮੁੱਖ ਰੱਖ ਕੇ ਪ੍ਰਸ਼ਾਸਨ ਜਿਹੜਾ ਹੈ ਉਹ ਇਲਾਕੇ ਦੀਆਂ ਮੀਟ ਦੀਆਂ ਤੇ ਸ਼ਰਾਬ ਦੀਆਂ ਦੁਕਾਨਾਂ ਨੂੰ ਬੰਦ ਕਰਵਾਵੇ, ਤਾਂ ਜੋ ਸੰਗਤਾਂ ਜੋ ਭਾਵਨਾਵਾਂ ਦੇ ਨਾਲ ਇੱਥੇ ਪਹੁੰਚ ਰਹੀਆਂ ਨੇ, ਉਹਨਾਂ ਦੀਆਂ ਭਾਵਨਾ ਨੂੰ ਕੋਈ ਠੇਸ ਨਾ ਪਹੁੰਚੇ। ਤੇ ਨਾਲ ਹੀ ਅਸੀਂ ਸੰਗਤਾਂ ਨੂੰ ਵੀ ਬੇਨਤੀ ਕਰਾਂਗੇ, ਜਿੰਨੀਆਂ ਸੰਗਤਾਂ ਇਸ ਪਵਿੱਤਰ ਸਥਾਨ ਤੇ ਇਹਨਾਂ ਸਭਾਵਾਂ ਦੇ ਵਿੱਚ ਪਹੁੰਚ ਰਹੀਆਂ ਨੇ, ਉਹ ਸਾਦੇ ਲਿਬਾਸ ਪਾ ਕੇ ਕੋਸ਼ਿਸ਼ ਕਰੋ ਜੀ ਆਪਾਂ ਗਹਿਣੇ ਗੱਟਿਆਂ ਤੋਂ ਗੁਰੇਜ਼ ਕਰੀਏ, ਕਿਉਂਕਿ ਚੋਰੀ ਦੀਆਂ ਵਾਰਦਾਤਾਂ ਬਹੁਤ ਹੁੰਦੀਆਂ ਨੇ। ਤੇ ਨਾਲ ਆਪਣੇ ਕੀਮਤੀ ਸਮਾਨ, ਮੋਬਾਈਲ, ਪਰਸ ਆਦਿਕ ਦਾ ਵੀ ਧਿਆਨ ਰੱਖੋ। ਤੇ ਕਾਰ ਹੋਵੇ, ਸਕੂਟਰ ਹੋਵੇ, ਜਿੱਥੇ ਪਾਰਕਿੰਗ ਦੀ ਥਾਂ ਬਣੀ ਹੋਈ ਹੈ, ਆਪ ਜੀ ਨੇ ਪਾਰਕਿੰਗ ਵਾਲੀ ਜਗ੍ਹਾ ਤੇ ਹੀ ਪਾਰਕ ਕਰਨਾ ਹੈ, ਕਿਉਂਕਿ ਬਾਅਦ ਵਿੱਚ ਨੁਕਸਾਨ ਹੁੰਦਾ ਤੇ ਅਸੀਂ ਸਾਰੇ ਫਿਰ ਬਹੁਤ ਦੁਖੀ ਹੁੰਨੇ ਆ। ਤੇ ਨਾਲ ਹੀ ਨੌਜਵਾਨ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਇਹਨਾਂ ਸਥਾਨਾਂ ਤੇ ਪਹੁੰਚਣਾ ਹੈ, ਹੁੱਲੜਬਾਜ਼ੀ ਤੋਂ ਆਪਾਂ ਨੇ ਗੁਰੇਜ਼ ਕਰਨਾ ਹੈ। ਗੁਰੂ ਪ੍ਰੇਮ, ਗੁਰੂ ਭਰੋਸਾ ਦਿਲ ਵਿੱਚ ਭਰ ਕੇ ਸਿਦਕ ਨੂੰ ਆਪਾਂ ਪਰਪੱਕ ਕਰਦੇ ਹੋਏ ਇੱਥੋਂ ਸਬਕ ਲੈ ਕੇ ਜਾਣਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਜੀ, ਇਹਨਾਂ ਸਭਾਵਾਂ ਦੇ ਵਿੱਚ, ਜੋੜ ਮੇਲਿਆਂ ਵਿੱਚ ਤੁਹਾਡੇ ਸਹਿਯੋਗ ਦੀ ਲੋੜ ਹੈ। ਆਪ ਜੀ ਤਨ ਮਨ ਧਨ ਦੇ ਨਾਲ ਸੇਵਾ ਕਰਕੇ, ਸਹਿਯੋਗ ਕਰਕੇ, ਹਾਜ਼ਰੀਆਂ ਭਰ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਸੀਂ ਅੱਜ ਪਹੁੰਚੇ ਇੱਥੇ ਗੁਰੂ ਘਰ। ਇੱਥੇ ਪ੍ਰਬੰਧਕ ਕਮੇਟੀ ਨਾਲ ਅਸੀਂ ਮੀਟਿੰਗ ਕਰੀ ਆ, ਜਾਇਜ਼ਾ ਲਿਆ ਤੇ ਨਾਲ ਨਾਲ ਅਸੀਂ ਜਿਹੜੇ ਇੱਥੇ 40 ਦੇ ਕਰੀਬ ਸੀਸੀ ਕੈਮਰੇ ਨੇ ਤੇ ਇਸ ਤੋਂ ਇਲਾਵਾ ਅਸੀਂ 100 ਦੇ ਕਰੀਬ ਹੋਰ ਸੀਸੀ ਕੈਮਰੇ ਲਗਾਵਾਂਗੇ। ਤੇ ਸਿੱਖ ਸੰਗਤਾਂ ਨੂੰ ਅਪੀਲ ਹੈ ਸਾਡੀ ਵੀ ਮਰਿਆਦਾ ਵਿੱਚ ਰਹਿ ਕੇ ਇੱਥੇ ਮੱਥਾ ਟੇਕਣ, ਜਿਹੜੇ ਕੋਈ ਵੀ ਨੌਜਵਾਨ ਨੇ ਉਹ ਕੋਈ ਹੁੱਲੜਬਾਜ਼ੀ ਨਾ ਕਰਨ ਤੇ ਬਕਾਇਦਾ ਪਾਰਕਿੰਗ ਦਾ ਪ੍ਰਬੰਧ ਕਰਿਆ ਗਿਆ, ਉਸ ਜਗ੍ਹਾ ਤੇ ਆਪਦੇ ਵਹੀਕਲ ਕਢਾਉਣ। ਤੇ ਹੋਰ ਬੀਬੀਆਂ ਨੂੰ ਬੇਨਤੀ ਆ ਵੀ ਗਹਿਣਾ ਗੱਟੇ ਤੋਂ ਗੁਰੇਜ਼ ਕਰਨ ਤਾਂ ਜੋ ਅੱਗੇ ਉਹਨਾਂ ਦਾ ਨੁਕਸਾਨ ਨਾ ਹੋ ਸਕੇ।
ਕਿੰਨੇ ਕੈਮਰੇ ਲਗਾਏ ਗਏ ਨੇ ਜੀ?
ਸਾਡੇ ਕਰੀਬ 100 ਦੇ ਕਰੀਬ ਅਸੀਂ ਸੀਸੀ ਕੈਮਰਾ ਲਗਾਇਆ, ਇੱਥੇ ਪ੍ਰਬੰਧ ਕਰਿਆ। 200 ਤੋਂ 250 ਕਰਮਚਾਰੀ ਹਰ ਵਕਤ ਇੱਥੇ ਡਿਊਟੀ ਤੇ ਤੈਨਾਤ ਰਹਿਣਗੇ ਜੀ। ਹਾਂਜੀ।
ਉਹਨਾਂ ਦੀ।